ਇਹਨਾਂ ਦੇ ਖੇਤਾਂ 'ਤੇ ਅੱਗ ਲੱਗੀ ਤੁਹਾਡੀ ਫਾਇਰ ਬ੍ਰਿਗੇਡ ਸਮੇਂ ਪਹੁੰਚ ਆ ਗਿਆ ਸੀ 5-5 ਮਿੰਟਾਂ ਵਿੱਚ 5 ਮਿੰਟਾਂ 'ਚ ਇਹਨਾਂ ਦੇ ਖੇਤ ਪਹੁੰਚੇ ਪਰਚਾ ਵੀ ਹੋਇਆ ਇਹਨਾਂ 'ਤੇ ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ ਹੁਣ ਸਾਨੂੰ ਕੀ ਜਵਾਬ ਦੋਗੇ ਸਾਡਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਆ ਜੀ ਲਾਈਵ ਲਿਖੋ ਸਾਡੇ ਉਹ ਸਰਕਾਰ ਇਹ ਕੋਈ ਤੁਹਾਨੂੰ ਇਹ ਜੋ ਜੋ ਵਰਡ ਦੇ ਨੁਕਸਾਨ ਦੇ ਵਾਸਤੇ ਕੰਪensation ਦੇ ਕੇ ਜਾਈਦਾ ਇਹ ਕੋਲ ਉਹ ਦੇਲੇ ਵੀ ਨਹੀਂ ਕਰਦੇ ਆਪਾਂ ਨਾ ਦੇਰੀ ਯੂਸੂਅਲੀ ਕਰਦੇ ਨੇ ਆਪਾਂ ਇਸ ਵਾਰ ਦੇਰੀ ਤਾਂ ਜੀ ਕਰੋਗੇ ਕਿਸਾਨ ਤਾਂ ਮਰਿਆ ਜੀ ਅੱਜ ਮਰ ਗਿਆ ਜੀ ਕੋਈ ਦੇਰੀ ਨਹੀਂ ਮਰੀ ਗਈ ਮੈਂ ਬਲ ਪਾਣਾ ਤੇ ਮੈਂ ਇੱਕ ਫਰਮੈਂਟ ਵੇਖੋ ਮੇਰੇ ਘਰ ਤੋਂ ਮੈਂ 5 ਕਿਲੇ ਠਿੱਕੇ ਤਾਂ ਲੈ ਸੀ ਠੀਕ ਹੈ ਜੀ ਤੇ 5 ਕਿਲੇ ਦੇ ਵਿੱਚ 2 ਕਿਲੇ ਮੇਰੇ ਉੱਡ ਗਏ ਅੱਲਾ ਧੰਕਾ ਲੈ ਹਾਏ ਮੇਰਾ ਪਤਾ ਨਹੀਂ ਕਿ ਆ ਵੀ ਕਰਕੇ ਉਹਨੂੰ ਮਿਲ ਲੱਕ ਨਾ ਮਿਲ ਨਾ ਠੀਕ ਹੈ ਜੀ ਤੇ ਮੈਂ ਹੁਣ 10 ਕਿਲੋਗਾ ਫਾਂ ਹੀ ਲਊਗਾ ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ ਘਰ ਕੋ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ 5 ਮਿੰਟਾਂ ਦੇ ਵਿੱਚ ਹੋਵੇ ਅੱਗ ਲੱਗੇ ਤਿੰਨ ਘੰਟੇ ਪਿੰਡਾਂ ਦੇ ਲੋਕ ਮਰੀ ਜਾਂਦੇ ਅੱਗ ਬੁਝਾਈ ਜਾਂਦੇ ਠੀਕ ਆ ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਜਦੋਂ ਮੇਰੇ ਲੋਕਲੇ ਆਉਂਦੇ ਨਹੀਂ ਆਪਣੇ ਫੋਨ ਕੀ ਮੈਡਮ ਫੋਨ ਘੜਾ ਗਈ ਝਾਵਲਾ ਦੇ ਝਾਵਲਾ ਦੀ ਹੱਦ ਤੋਂ ਅੱਗ ਲੱਗੀ ਹੈ ਜੀ ਰੋਕ ਮੋੜੇ ਜਾਂਦੀ 68 ਕਿਲੀਓੜੇ ਤੋਂ ਕਾਰ ਕੱਢ ਕੇ ਲੱਗੀ ਆ ਇਹਦੇ ਵਿੱਚ ਕੋਲ ਨਾਲ ਇਹਦੇ ਵਿੱਚ ਕੋਈ ਨਹੀਂ ਵਾਲਾ ਇਧਰ ਆ ਕੇ ਆਇਆ ਕੋ ਸਬਾ ਦਾ ਦਿਲਾਂ ਨਾਲ ਮੈਡਮ ਥੈਂਕ ਯੂ